ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਅਤੇ ਸੀਐਮ ਭਗਵੰਤ ਸਿੰਘ ਮਾਨ ਨੇ ਮੁਲਾਜ਼ਮਾਂ ਤੇ ਪੈਨਸ਼ਨਰ ਨੂੰ ਇਹ ਅਪੀਲ ਕੀਤੀ ਹੈ, ਬੇਨਤੀ ਕੀਤੀ ਹੈ ਕਿ ਉਹ ਦਿੱਲੀ ਜਾ ਕੇ ਉੱਥੇ ਰੋਸ ਪ੍ਰਦਰਸ਼ਨ, ਰੈਲੀ ਪ੍ਰਦਰਸ਼ਨ ਨਾ ਕਰਨ, ਕਿਉਂਕਿ ਉੱਥੇ ਚੋਣਾਂ ਦੇ ਕਰਕੇ ਇਹ ਮਾਹੌਲ ਜਿਹੜਾ ਹੈ ਖਰਾਬ ਹੋ ਸਕਦਾ ਹੈ ਤੇ ਉਹ ਜਲਦੀ ਹੀ ਮੁਲਾਜ਼ਮਾਂ ਤੇ ਪੈਨਸ਼ਨਰਸ ਦੀਆਂ ਜਿਹੜੀਆਂ ਪੈਂਡਿੰਗ ਪਈਆਂ ਦੋ ਮੰਗਾਂ ਨੇ, ਜਿਸ ਦੇ ਵਿੱਚ ਗਿਆਰਾਂ ਪਰਸੈਂਟ ਡੀਏ ਦੀਆਂ ਤਿੰਨ ਕਿਸ਼ਤਾਂ ਤੇ ਸਾਢੇ ਪੰਜ ਸਾਲਾਂ ਦਾ ਜਿਹੜਾ ਹੈ ਅਠਾਰਾਂ ਹਜ਼ਾਰ ਦੋ ਸੌ ਅਠਾਈ ਕਰੋੜ ਰੁਪਏ ਦਾ ਬਕਾਇਆ ਹੈ, ਉਸ ਦੇ ਉੱਤੇ ਜਲਦੀ ਹੀ ਕੋਈ ਵੱਡਾ ਫੈਸਲਾ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਜਿਹੜਾ ਹੈ ਲਿਆ ਜਾ ਸਕਦਾ ਹੈ। ਸੋ ਇਹ ਸੀ ਜਿਹੜੀ ਨੈਸ਼ਨਲ ਹੈਲਥ ਮਿਸ਼ਨ ਦੇ ਜਿਹੜੇ ਮੁਲਾਜ਼ਮ ਜਿਹੜੇ ਨੇ ਤੇ ਇਹਦੇ ਨਾਲ ਹੀ ਕੰਪਿਊ ਕਮਿਊਨਿਟੀ ਹੈਲਥ ਅਫਸਰਾਂ, ਇਹਨਾਂ ਦੇ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ ਸੀ ਉਹਨਾਂ ਦੀਆਂ ਤਨਖਾਹਾਂ ਵਧਾਉਣ ਤੇ ਹੋਰ ਕਈ ਮੰਗਾਂ ਨੂੰ ਲੈ ਕੇ, ਤੇ ਜਦੋਂ ਸਰਕਾਰ ਨੇ ਮੰਗਾਂ ਪ੍ਰਵਾਨ ਨਹੀਂ ਕੀਤੀਆਂ ਸੀ ਅਤੇ ਫਿਰ ਨੈਸ਼ਨਲ ਹੈਲਥ ਮਿਸ਼ਨ ਦੇ ਮੁਲਾਜ਼ਮਾਂ ਨੇ ਧਮਕੀ ਦਿੱਤੀ ਸੀ ਵੀ ਇੱਕ ਤੇ ਦੋ ਫਰਵਰੀ ਨੂੰ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਪ੍ਰੋਟੈਸਟ ਕਰਨਗੇ। ਔਰ ਖਾਸ ਕਰਕੇ ਉਹਨਾਂ ਨੇ ਇਹ ਗੱਲ ਕਹੀ ਵੀ ਸੀ ਕਿ ਉਹ ਆਪ ਦੇ ਸੁਪਰੀਮੋ ਅਰਵਿੰਦਰ ਕੇਜਰੀਵਾਲ ਹੋਣਾਂ ਦੇ ਵਿਧਾਨ ਸਭਾ ਹਲਕੇ ਦੇ ਵਿੱਚ ਜਾ ਕੇ ਤੇ ਉੱਥੇ ਜਿਹੜਾ ਆਪਣੇ ਦੁੱਖੜੇ ਰੋਣਗੇ, ਪ੍ਰੋਟੈਸਟ ਕਰਨਗੇ ਤੇ ਦੱਸਣਗੇ ਵੀ ਪਿਛਲੇ ਤਿੰਨ ਸਾਲਾਂ ਦੇ ਦੌਰਾਨ ਉਹਨਾਂ ਦੀ ਕੋਈ ਵੀ ਮੰਗ ਪ੍ਰਵਾਨ ਨਹੀਂ ਕੀਤੀ ਗਈ। ਔਰ ਇਹ ਵੀ ਜਿਹੜਾ ਉਹਨਾਂ ਨੇ ਧਮਕੀ ਦਿੱਤੀ ਸੀ ਵੀ ਉਹ ਵੀਹ ਹਜ਼ਾਰ ਦੇ ਕਰੀਬ ਆਪਣੀਆਂ ਮੰਗਾਂ ਦੇ ਜਾਂ ਉਹਨਾਂ ਦੇ ਨਾਲ ਜਿਹੜੀਆਂ ਬੇਇਨਸਾਫੀਆਂ ਹੋਈਆਂ ਨੇ ਉਹਦੇ ਪਰਚੇ ਜਿਹੜੇ ਨੇ ਉਹ ਉਸ ਦਿੱਲੀ ਦੇ ਵਿੱਚ ਜਾ ਕੇ ਵੰਡਣਗੇ। ਸੋ ਉਹਨੂੰ ਲੈ ਕੇ ਪੰਜਾਬ ਸਰਕਾਰ ਪਿਛਲੇ ਸਮੇਂ ਤੋਂ ਬਹੁਤ ਹੀ ਯਤਨ ਕਰ ਰਹੀ ਸੀ ਵੀ ਮੁਲਾਜ਼ਮਾਂ ਨੂੰ ਠੰਡਾ ਕੀਤਾ ਜਾਵੇ, ਉਹਨਾਂ ਦਾ ਰੋਸ ਘਟਾਇਆ ਜਾਵੇ ਤੇ ਦਿੱਲੀ ਜਾਣ ਤੋਂ ਜਿਹੜਾ ਹੈ ਰੋਕਿਆ ਜਾਵੇ। ਸੋ ਪਹਿਲੇ ਪੜਾਅ ਦੇ ਵਿੱਚ ਉਹਨਾਂ ਨੇ ਡਾਕਟਰਾਂ ਬਲਬੀਰ ਸਿੰਘ ਜੀ ਜਿਹੜੇ ਨੇ ਸਿਹਤ ਮੰਤਰੀ ਨੇ, ਉਹਨਾਂ ਦੇ ਨਾਲ ਮੀਟਿੰਗ ਪਟਿਆਲਾ ਦੇ ਵਿੱਚ ਹੋਈ ਸੀ, ਪਰ ਗੱਲ ਜਿਹੜੀ ਸਿਰੇ ਨਹੀਂ ਚੜ੍ਹੀ ਸੀ। ਇਸ ਤੋਂ ਬਾਅਦ ਅਧਿਕਾਰੀਆਂ ਦਾ ਨਿਰੰਤਰ ਮੀਟਿੰਗਾਂ ਚੱਲਦੀਆਂ ਆ ਰਹੀਆਂ ਸੀ ਅਤੇ ਅਖੀਰ ਦੇ ਵਿੱਚ ਜਿਹੜਾ ਪ੍ਰਮੁੱਖ ਸਕੱਤਰ ਸਿਹਤ ਦੇ ਨਾਲ ਜਿਹੜੀ ਹੈ ਮੀਟਿੰਗ ਹੋਈ ਹੈ ਇਹਨਾਂ ਯੂਨੀਅਨ ਦੇ ਲੀਡਰਾਂ ਦੀ, ਔਰ ਉੱਥੇ ਲੰਮੀ ਜਿਹੜੀ ਹੈ ਡਿਸਕਸ਼ਨ ਤੋਂ ਬਾਅਦ ਸਰਕਾਰ ਇਹ ਮੁਲਾਜ਼ਮਾਂ ਨੂੰ ਸਹਿਮਤ ਕਰਨ ਲਈ ਰਾਜੀ ਕਰ ਗਈ ਵੀ ਉਹ ਦਿੱਲੀ ਜਾ ਕੇ ਪ੍ਰੋਟੈਸਟ ਨਹੀਂ ਕਰਨਗੇ। ਸੋ ਹੁਣ ਇੱਕ ਅੱਜ ਅਤੇ ਕੱਲ੍ਹ ਜਿਹੜਾ ਹੈ ਪ੍ਰੋਟੈਸਟ ਮੁਲਾਜ਼ਮਾਂ ਦੀ ਦਿੱਲੀ ਕਰਨਾ ਸੀ, ਉਹ ਜਿਹੜਾ ਹੈ ਪੋਸਟਪੋਨ ਕਰ ਦਿੱਤਾ ਹੈ। ਉਹ ਹੁਣ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਨੇ, ਜਿਹੜੀਆਂ ਮੰਗਾਂ ਮੰਨੀਆਂ ਨੇ, ਉਹਦੇ ਵਿੱਚ ਨੰਬਰ ਇੱਕ ਇਹ ਵੀ ਹੈ ਵੀ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਜਾਊਗਾ। ਇਹ ਜਿਹੜੀ ਹੈ ਵੱਡੀ ਅਪਡੇਟ ਹੈ ਜਿਹੜੀ ਹੈ। ਦੇ ਨਾਲ ਹੀ ਜਿਹੜਾ ਹੈ ਕਮਾਊ ਛੁੱਟੀ ਲਾਗੂ ਕੀਤੀ। ਇਸੇ ਤਰ੍ਹਾਂ ਬੋਨਸ ਅਤੇ ਗ੍ਰੈਚੁਇਟੀ ਦੇਣ ਬਾਰੇ ਵੀ ਵਿਚਾਰ ਕੀਤਾ ਜਾਊਗਾ। ਔਰ ਸਰਕਾਰ ਨੇ ਦੋ ਮਹੀਨਿਆਂ ਦੇ ਵਿੱਚ ਮੁਲਾਜ਼ਮਾਂ ਦੀਆਂ ਮੰਗਾਂ ਮੰਨਣ ਦਾ ਜਿਹੜਾ ਹੈ ਭਰੋਸਾ ਦਿੱਤਾ ਹੈ ਔਰ ਯੂਨੀਅਨ ਦੇ ਲੀਡਰਾਂ ਨੇ ਆਪਣਾ ਦਿੱਲੀ ਦਾ ਪ੍ਰੋਟੈਸਟ ਕਰਨ ਦਾ ਪ੍ਰੋਗਰਾਮ ਅਤੇ ਪੋਸਟਪੋਨ ਕਰਤਾ ਹੈ, ਰੱਦ ਕਰਤਾ, ਪਰ ਨਾਲ ਇਹ ਵੀ ਧਮਕੀ ਦਿੱਤੀ ਹੈ ਵੀ ਜੇ ਨਿਰੰਤਰ ਨਿਰਧਾਰਿਤ ਸਮੇਂ ਦੇ ਵਿੱਚ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਤੇ ਸਤਾਈ ਤੇ ਅਠਾਈ ਫਰਵਰੀ ਨੂੰ ਸਮੂਹ ਸਿਵਲ ਸਰਜਨਾਂ ਦੇ ਦਫ਼ਤਰਾਂ ਦੇ ਮੂਹਰੇ ਧਰਨੇ ਪ੍ਰੋਟੈਸਟ ਕਰਕੇ ਮੁੜ ਆਪਣੇ ਸੰਘਰਸ਼ ਦੀ ਜਿਹੜੀ ਸ਼ੁਰੂਆਤ ਕਰਨਗੇ। ਸੋ ਦੋਸਤੋ, ਇਹ ਸੀ ਅੱਜ ਦੀ ਬਹੁਤ ਹੀ ਖਾਸ ਅਪਡੇਟ ਮੁਲਾਜ਼ਮਾਂ ਦੇ ਲਈ। ਲੈ ਕੇ ਹੋਰ ਆਵਾਂਗੇ ਜੀ, ਬਣੇ ਰਹਿਣਾ ਚੈਨਲ ਦੇ ਨਾਲ। ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।